ਅੱਗੇ ਜਮਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏ ਦਾ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਇਹ ਨਹੀਂ ਕਿ ਇੱਥੇ ਸਰੀਰ ਨਾਸ਼ ਕਰਕੇ ਜਾਂ ਖਤਮ ਹੋ ਗਿਆ ਤੇ ਸਭ ਕੁਝ ਖਤਮ, ਉਹ ਆਤਮਾ ਕਦੇ ਮਰਦੀ ਨਹੀਂ। ਉਹਨੂੰ ਇੱਕ ਇੱਕ ਕਰਮਾਂ ਦਾ ਲੇਖਾ ਅਗਾਂਹ ਦਰਗਾਹ ਦੇ ਵਿੱਚ ਦੇਣਾ ਪੈਂਦਾ। ਤੇ ਸਤਿਗੁਰੂ ਮਹਾਰਾਜ ਜੀ ਤੇ ਅੱਗਾ ਵੀ ਦੱਸਦੇ ਨੇ, ਅੱਗੇ ਜਮਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏ ਦਾ। ਕਹਿੰਦੇ ਜਿਵੇਂ ਜਮਕਾਲ ਜਦੋਂ ਲੇਖਾ ਲਵੇਗਾ ਵਾ ਤੇਰੀ ਜੀਵ ਆਤਮਾ ਦੇ ਕੋਲੋਂ, ਤੇ ਫਿਰ ਜੀਵ ਆਤਮਾ ਨੇ ਜੇ ਮਾੜੇ ਕਰਮ ਕਰਕੇ ਗਈ ਇਸ ਦੁਨੀਆ ਦੇ ਉੱਤੋਂ ਖਲਕਤ ਦੇ ਵਿੱਚ, ਤੇ ਅੱਗੇ ਜਾ ਕੇ ਕੀ ਹੋਣਾ? ਕਹਿੰਦੇ ਜਿਵੇਂ ਤਿਲਾਂ ਦੀ ਘਾਣੀ ਦੇ ਵਿੱਚ ਤਿਲ ਪੀੜ ਕੇ ਉਹਦਾ ਤੇਲ ਕੱਢਿਆ ਜਾਂਦਾ, ਉਵੇਂ ਤੇਰੀ ਜੀਵ ਆਤਮਾ ਨੂੰ ਮਾੜੇ ਕਰਮਾਂ ਦਾ ਉਹਦੇ ਵਿੱਚ ਜਮਕਾਲ ਧਰਮਰਾਜ ਨੇ ਪੀੜ ਕਰਕੇ ਉਸ ਕੋਹਲੂ ਦੇ ਵਿੱਚ ਤੇ ਤੈਨੂੰ ਇੰਨਾ ਜ਼ਿਆਦਾ ਦੁੱਖ ਤੇ ਤਕਲੀਫ ਹੋਵੇਗਾ ਤੇ ਆਤਮਾ ਫੇਰ ਵੀ ਮਰੇਗੀ ਨਹੀਂ। ਦਰਦ ਓਨਾ ਹੀ ਹੋਵੇਗਾ, ਤਕਲੀਫ ਓਨੀ ਹੋਵੇਗੀ, ਪਰ ਜੀਵ ਆਤਮਾ ਮਰੇਗੀ ਨਹੀਂ, ਕਿਉਂਕਿ ਇਹ ਸਦੀਵੀ ਹੈ ਤੇ ਅਟਲ ਹੈ। ਇਸ ਕਰਕੇ ਜਿਹੜੇ ਆਤਮ ਹੱਤਿਆ ਕਰ ਲੈਂਦੇ ਨੇ ਗੁਰੂ ਦੇ ਹੁਕਮ ਤੋਂ ਪਾਸੇ ਹੋ ਕੇ, ਸੋਚਦੇ ਮਨ ਵਿੱਚ ਛੁੱਟ ਜਾਵਾਂਗੇ, ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਨਹੀਂ, ਆਤਮ ਘਾਤੀ ਹੈ ਜਗਤ ਕਸਾਈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਆਤਮ ਹੱਤਿਆ ਕਰਕੇ, ਸਤਿਗੁਰੂ ਮਹਾਰਾਜ ਜੀ ਕਹਿੰਦੇ ਬੇਸ਼ੱਕ ਤੇਰਾ ਪੰਜ ਭੂਤਕ ਸਰੀਰ ਤੋਂ ਛੁੱਟ ਜਾਵੇਗਾ, ਪਰ ਆਪਣੇ ਕਰਮਾਂ ਨੂੰ ਅਗਲੇ ਜਨਮ ਦੇ ਵਿੱਚ ਵੀ ਲੈ ਕੇ ਜਾਵੇਗਾ। ਇਹ ਕਰਮ ਸੰਸਾਰ ਵਿੱਚ ਵੀ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਜਾਂਦੇ ਨੇ। ਇਸ ਕਰਕੇ ਭਾਈ ਚੰਗੇ ਕਰਮ ਕਰੀਏ ਤਾਂ ਕਿ ਸਾਨੂੰ ਦਰਗਾਹ ਦੇ ਵਿੱਚ ਜਮਾਂ ਦੀਆਂ ਮਾਰਾਂ ਨਾ ਪੈਣ। ਗੁਰੂ ਗੁਰੂ ਕਰੀਏ, ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਹਿੰਦੂ ਹੋ, ਮੁਸਲਮਾਨ ਹੋਵੇ, ਈਸਾਈ ਹੋਵੇ, ਆਪੋ ਆਪਣੇ ਧਰਮਾਂ ਦੇ ਵਿੱਚ ਦ੍ਰਿੜ ਤੇ ਪੱਕੇ ਰਹੋ। ਆਪਣੇ ਆਪਣੇ ਥਾਂ ਦੇ ਉੱਤੇ ਉਸ ਆਪਣੇ ਇਸ਼ਟ ਦੀ ਪਾਲਣਾ ਕਰੋ, ਮਰਿਆਦਾਵਾਂ ਦਾ ਪਾਲਣ ਕਰੋ। ਇਹੀ ਸਭ ਤੋਂ ਵੱਡਾ ਮਨੁੱਖਤਾ ਦਾ ਧਰਮ ਹੈ। ਪਰ ਸਾਧ ਸੰਗਤ, ਫਿਰ ਰਿਪੀਟ ਕਰਾਂ, ਮੰਜ਼ਿਲ ਸਭ ਦੀ ਇੱਕ ਹੈ। ਇਹ ਦੁਨੀਆ ਦੇ ਧਰਮ ਵੱਖੋ ਵੱਖਰੇ ਰੱਬ ਨੂੰ ਧਿਆਉਣ ਦੇ ਤਰੀਕੇ ਹੋ ਸਕਦੇ ਨੇ, ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਤੋਂ ਸਤਿਗੁਰੂ ਮਹਾਰਾਜ ਜੀਆਂ ਦੇ ਕੋਲੋਂ ਪੁੱਛੀਏ ਕਿ ਦੁਨੀਆ ਦੇ ਉੱਤੇ ਸਭ ਤੋਂ ਸ੍ਰੇਸ਼ਟ ਤੇ ਉੱਤਮ ਧਰਮ ਕਿਹੜਾ ਹੈ? ਤੇ ਸਤਿਗੁਰਾਂ ਨੇ ਬਚਨ ਕੀਤੇ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਸ ਧਰਮ ਦੇ ਵਿੱਚ ਸ਼ੁਭ ਤੇ ਨਿਰਮਲ ਕਰਮ ਹੁੰਦੇ ਹੋਣ ਵਾ, ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹ ਧਰਮ ਸਭ ਤੋਂ ਉੱਤਮ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਵੀ ਆਪਣਾ ਉਪਦੇਸ਼, ਗੁਰੂ ਦੀ ਕੀਆ ਹੋਇਆ ਉਪਦੇਸ਼, ਗੁਰੂ ਦੀ ਗੁਰਬਾਣੀ ਸਾਡੇ ਹਿਰਦਿਆਂ ਵਿੱਚ ਘਰ ਕਰ ਜਾਵੇ। ਗੁਰਬਾਣੀ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰ ਸਕੀਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਰਾਗੀ ਸਾਹਿਬਾਨ ਆਪ ਜੀਆਂ ਨੂੰ ਇਲਾਹੀ ਤੇ ਅਮੁੱਲ।